ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਖਾਲਸੇ ਦਾ ਦਿਹਾੜਾ ਮਨਾਇਆ ਜਦੋਂ ਕੈਨੇਡਾ ਦੇ ਵਿੱਚ, 7 ਲੱਖ ਲੋਕਾਂ ਦਾ ਹੋ ਗਿਆ ਇਕੱਠ। ਦੋਸਤੋ, ਉਸ ਖਾਲਸੇ ਦੇ ਵਿੱਚ ਰੰਗੇ ਹੋਏ ਕੈਨੇਡਾ ਤੋਂ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹਦੇ ਤੇ ਜ਼ਿਕਰ ਕਰਾਂਗੇ ਤੇ ਇੱਥੇ ਕਿਹਦੇ ਮਿਰਚਾਂ ਲੱਗ ਰਹੀਆਂ ਨੇ, ਉਹਦਾ ਵੀ ਜ਼ਿਕਰ ਕਰਾਂਗੇ। ਖਾਲਸੇ ਦੀ ਚੜ੍ਹਦੀ ਕਲਾ ਦੀ ਜਿਹੜੀ ਅਰਦਾਸ ਹੈ, ਜਿਹੜੀ ਖਾਲਸਾ ਹਮੇਸ਼ਾ ਸਵੇਰੇ ਸਰਬੱਤ ਦਾ ਭਲਾ ਮੰਗਦਾ ਹੈ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਦੋਸਤੋ, ਉਹਦਾ ਉਦਾਹਰਨ ਤਾਂ ਕੈਨੇਡਾ ਦੇ ਵਿੱਚੋਂ ਹੀ ਮਿਲ ਸਕਦਾ ਹੈ। ਪਰ ਦੋਸਤੋ, ਉਹਦੀਆਂ ਮਿਰਚਾਂ ਕਿੱਥੇ ਕਿੱਥੇ ਜਾ ਕੇ ਲੱਗਦੀਆਂ ਨੇ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਪਿਛਲੇ ਦਿਨੀਂ ਜਿਹੜਾ ਵਿਸਾਖੀ ਦਾ ਦਿਹਾੜਾ ਲੰਘਿਆ, ਉਹਦੇ ਤੇ ਕੈਨੇਡਾ ਦੇ ਵਿੱਚ 7 ਲੱਖ ਸਿੰਘਾਂ ਦਾ ਇਕੱਠ ਹੋ ਗਿਆ ਤੇ 7 ਲੱਖ ਦੇ ਇਕੱਠ ਨੂੰ ਫਿਰ ਪ੍ਰਧਾਨ ਮੰਤਰੀ ਟਰੂਡੋ ਆ ਕੇ ਜਦੋਂ ਸੰਬੋਧਨ ਕਰਦੇ ਨੇ ਤਾਂ ਦੋਸਤੋ, ਤੁਹਾਨੂੰ ਪਤਾ ਰੰਗਾਂ ਦੇ ਵਿੱਚ ਫਿਰ ਰੰਗ ਬੰਨ੍ਹ ਜਾਂਦੇ ਨੇ। ਉਹਨਾਂ ਨੇ ਆ ਕੇ ਖਾਲਸੇ ਦੀ, ਸਿੱਖਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕੀਤੀ ਤੇ ਨਾਲ ਉਹਨਾਂ ਨੇ ਵਧਾਈ ਵੀ ਦਿੱਤੀ ਕਿ ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਇਹ ਜਿਹੜਾ ਨਿਆਰਾ ਪੰਥ ਸਾਜਿਆ ਸੀਗਾ, ਉਹਦਾ ਜਦੋਂ ਉਹ ਆ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿ ਕੇ ਆਪਣਾ ਭਾਸ਼ਣ ਤਾਂ ਅੰਗਰੇਜ਼ੀ 'ਚ ਹੀ ਸ਼ੁਰੂ ਕਰਦੇ ਨੇ, ਪਰ ਬੰਦੇ ਦੇ ਚਿਹਰੇ ਮੋਹਰੇ ਤੋਂ ਪਤਾ ਲੱਗ ਜਾਂਦਾ ਹੈ ਕਿ ਬੰਦਾ ਤੁਹਾਡੇ ਤੋਂ ਖੁਸ਼ ਹੈ ਜਾਂ ਫਿਰ ਫਾਰਮੈਲਿਟੀ ਕਰਦਾ ਹੈ। ਉਹ ਵਾਕਈ ਅੰਦਰੋਂ, ਮੈਂ ਕਹਿ ਸਕਦਾ ਕਿ ਅੰਦਰੋਂ ਵੀ ਉਹ ਸਿੱਖ ਹੈਗਾ ਤੇ ਸਿੱਖਾਂ ਦੀ ਚੜ੍ਹਦੀ ਕਲਾ ਨੂੰ ਦੇਖ ਕੇ ਉਹ ਹਮੇਸ਼ਾ ਖੁਸ਼ ਹੁੰਦਾ। ਸੋ ਉਹਨੇ ਵਧਾਈ ਦਿੱਤੀ ਤੇ ਵਧਾਈ ਦੇ ਕੇ ਨਾਲ ਸਿੱਖਾਂ ਦੇ ਹੱਕ ਵਿੱਚ ਬਹੁਤ ਗੱਲਾਂ ਕਹੀਆਂ। ਇੱਥੋਂ ਤੱਕ ਵੀ ਕਿਹਾ ਕਿ ਸਿੱਖਾਂ ਤੋਂ ਬਿਨਾਂ ਕੈਨੇਡਾ ਦੀ ਕਲਪਨਾ ਕਰਨੀ ਵੀ ਕਹਿੰਦਾ ਸਹੀ ਨਹੀਂ ਹੈਗੀ, ਸਿੱਖਾਂ ਤੋਂ ਬਿਨਾਂ ਹੁਣ ਕੈਨੇਡਾ ਦਾ ਕੋਈ ਵਜੂਦ ਨਹੀਂ। ਪਰ ਜਦੋਂ ਉੱਥੇ ਉਹਨਾਂ ਨੇ ਇਹ ਗੱਲਾਂ ਬੋਲੀਆਂ ਤਾਂ ਦੋਸਤੋ, ਫਿਰ ਭਾਰਤ ਦੇ ਵਿੱਚ ਬੈਠੇ ਹੋਏ ਜਿਹੜੇ ਦੂਜੇ ਹੁਣ ਕੀ ਪੀਣ ਵਾਲੇ ਤੇ ਕੀ ਖਾਣ ਵਾਲੇ ਨੇ, ਉਹਨਾਂ ਦੇ ਫਿਰ ਲੱਗ ਗਈਆਂ ਦੋਸਤੋ ਮਿਰਚਾਂ। ਫਿਰ ਗੌਰਵ ਆਰੀਆ ਵਰਗੇ ਬੋਲੇ ਤੇ ਬੋਲ ਕੇ ਫਿਰ ਉਹਨਾਂ ਨੇ ਅੱਗ ਉਗਲੀ, ਉਹੋ ਹੀ ਜੋ ਪਹਿਲਾਂ ਕਰਦੇ ਹੁੰਦੇ ਨੇ, ਲੈ ਕੇ ਖਾਲਿਸਤਾਨ ਦਾ ਨਾਮ, ਲੈ ਕੇ ਖਾਲਿਸਤਾਨੀਆਂ ਦਾ ਨਾਮ, ਫਿਰ ਉਹ ਸਿੱਖਾਂ ਤੇ ਜਿਵੇਂ ਕਹਿੰਦੇ ਹੁੰਦੇ ਨੇ ਨਾ, ਫਿਰ ਉਗਲਣ ਲੱਗ ਗਏ ਜ਼ਹਿਰ ਕਿ ਇਹ ਇਦਾਂ ਨੇ, ਇਹ ਜੀ ਮੈਂ ਇਹਨਾਂ ਨੂੰ ਟੱਕਰਾਂ ਜੇ ਮੈਂ ਕੈਨੇਡਾ ਚਲਿਆ ਜਾਊਂਗਾ, ਟਰੂਡੋ ਐਤਕੀਂ ਹਾਰ ਰਿਹਾਗਾ, ਜੇ ਮੈਨੂੰ ਜਾ ਕੇ ਕੈਨੇਡਾ ਦੇ ਵਿੱਚ ਕਹਿੰਦਾ ਟਰੂਡੋ ਨੂੰ ਹਰਾਉਣ ਦੀ ਖਾਤਰ ਮੈਨੂੰ ਕੈਨੇਡਾ ਵੀ ਜਾਣਾ ਪਿਆ ਤਾਂ ਮੈਂ ਚਲਿਆ ਜਾਊਂਗਾ। ਦੇਖੋ ਵੀ ਕਿੱਡੀ ਵੱਡੀ ਪਾਵਰ ਹੈ। ਜੇ ਗੌਰਵ ਆਰੀਆ ਕੈਨੇਡਾ ਚਲਿਆ ਗਿਆ, ਟਰੂਡੋ ਕਿਤੇ ਦੇਸ਼ ਛੱਡ ਕੇ ਨਾ ਭਾਜੇ, ਕਹਿੰਦਾ ਮੈਨੂੰ ਤਾਂ ਫਿਰ ਉੱਥੇ ਜਾਣਾ ਪਊਗਾ। ਤੇ ਇਸ ਕਰਕੇ ਕਹਿੰਦਾ ਟਰੂਡੋ ਤਾਂ ਐਤਕੀਂ ਹਾਰ ਰਿਹਾਗਾ ਪੱਕਾ ਹੀ।
ਤੇ ਦੂਜੇ ਨੰਬਰ ਤੇ ਉਹ ਕਹਿੰਦਾ ਕਿ ਸਿੱਖਾਂ ਨੂੰ ਜੇ ਮੇਰੇ ਕਿਤੇ ਕੋਈ ਹੱਥ ਆ ਜੇ ਨਾ ਇੱਕ ਵਾਰੀ, ਕਹਿੰਦਾ ਸਿੱਖਾਂ ਨੂੰ, ਕਹਿੰਦਾ ਤਾਂ ਉਹ ਖਾਲਿਸਤਾਨੀ ਹੁੰਦਾ, ਗੱਲ ਸਿੱਖਾਂ ਦੀ ਕਰਦਾ ਹੁੰਦਾ, ਸਿੰਘਾਂ ਦੀ। ਕਹਿੰਦਾ ਜੇ ਮੇਰੇ ਇੱਕ ਜਣਾ ਹੱਥ ਆ ਜੇ ਨਾ, ਫਿਰ ਕਹਿੰਦਾ ਮੈਂ ਬਸ ਦੱਸ ਦਿਆਂ ਇਹਨਾਂ ਨੂੰ ਪਤਾ ਵੀ ਮੇਜਰ ਗੌਰਵ ਆਰੀਆ ਕੀ ਹੈ। ਮੇਜਰ ਸਾਹਿਬ, ਤੁਹਾਨੂੰ ਅਸੀਂ ਯਾਰ ਜਾਣਦੇ ਤਾਂ ਹੈਗੇ ਆ, ਤੁਹਾਨੂੰ ਅਸੀਂ ਬਹੁਤ ਅੱਛੀ ਤਰ੍ਹਾਂ ਜਾਣਦੇ ਆ ਕਿ ਤੁਹਾਡੀ ਸਾਡੇ ਨਾਲ ਕੀ ਰਿਸ਼ਤੇਦਾਰੀ ਹੈ। ਤੂੰ ਤਾਂ ਸਾਨੂੰ, ਤੂੰ ਕੀ ਦੱਸੇਗਾ? ਸਾਨੂੰ ਤਾਂ ਤੁਹਾਡੇ ਘਰਦਿਆਂ ਨੇ ਸਾਰਾ ਕੁਝ ਦੱਸਿਆ ਹੋਇਆ ਵੀਰ ਤੇਰੇ। ਤੂੰ ਸਾਡੇ ਬਾਰੇ ਪੁੱਛਿਆ ਕਰ, ਜਾਣਕਾਰੀ ਅਗਰ ਲੈਣੀ ਹੁੰਦੀ ਆ ਕਿ ਇਹ ਜਿਹੜੇ ਸਿੰਘ ਨੇ ਇਹ ਕਿਸ ਤਰ੍ਹਾਂ ਦੇ ਬੰਦੇ ਨੇ, ਇਹਨਾਂ ਦੀ ਕਿੰਨੀ ਕੁ ਤਾਕਤ ਹੈ ਇਹਨਾਂ ਦੇ ਸਰੀਰਾਂ ਦੇ ਵਿੱਚ, ਵੀ ਕੀ ਮੈਂ ਇਹਨਾਂ ਦਾ ਮੁਕਾਬਲਾ ਕਰ ਸਕਦਾ। ਇਹ ਤਾਂ ਤੂੰ ਕਾਰਗਿਲ ਦੇ ਮੈਦਾਨ ਦੇ ਵਿੱਚੋਂ ਜਦੋਂ ਭੱਜਿਆ, ਉੱਥੇ ਸਾਡੇ ਉਹੀ ਸਿੰਘ ਜਿਹੜੇ ਲੜਾਈ ਲੜਦੇ ਸੀ ਪਾਕਿਸਤਾਨੀਆਂ ਦੇ ਨਾਲ, ਜਾਂ ਮੈਂ ਕਹਿ ਲਾਂ ਕਿ ਉੱਥੇ ਦੇ ਅੱਤਵਾਦੀਆਂ ਦੇ ਨਾਲ, ਤੇ ਉਦੋਂ ਫਿਰ ਖੜ ਕੇ ਮਾੜਾ ਜਿਹਾ ਪੁੱਛ ਲੈਂਦਾ, ਉੱਥੇ ਨਾਲ ਹੀ ਮੋਢੇ ਤੇ ਮੋਢਾ ਲਾ ਕੇ ਖੜ ਜਾਂਦਾ ਤੇ ਤੈਨੂੰ ਪਤਾ ਲੱਗ ਜਾਂਦਾ ਵੀ ਸਿੱਖਾਂ ਦੀ ਤਾਕਤ ਕੀ ਹੈ। ਤੇ ਫਿਰ ਤੂੰ ਸਿੱਖਾਂ ਨੂੰ ਕੱਲੇ ਕੱਲੇ ਨੂੰ ਟੱਕਰਨ ਦੀ ਕੀ ਆ, ਤੂੰ ਕੋਲੇ ਖੜ ਕੇ ਦੇਖ ਹੀ ਲੈਂਦਾ, ਤੈਨੂੰ ਆਪਣੇ ਆਪ ਹੀ ਪਤਾ ਲੱਗ ਜਾਂਦਾ। ਪਰ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਅਸਲ ਦੇ ਵਿੱਚ ਕੀ ਹੈ ਕਿ ਅੰਦਰ ਅੱਗ ਬਾਹਲੀ ਹੈ, ਜਲਨ ਬਾਹਲੀ ਹੈ ਕਿ ਸਿੱਖਾਂ ਦੀ ਚੜ੍ਹਦੀ ਕਲਾ ਕਿਉਂ ਹੁੰਦੀ ਹੈ, ਕਿਉਂ 7-7 ਲੱਖ ਦਾ ਇਕੱਠ ਕੈਨੇਡਾ ਵਰਗੇ ਦੇਸ਼ ਦੇ ਵਿੱਚ ਹੁੰਦਾ ਹੈ ਤੇ ਟਰੂਡੋ ਇਹਨਾਂ ਦੇ ਹੱਕ ਵਿੱਚ ਕਿਉਂ ਬੋਲਦਾ। ਤਕਲੀਫ ਇਸ ਗੱਲ ਦੀ ਹੈ, ਕਿਉਂ ਇੱਕ ਕੈਨੇਡਾ ਦਾ ਪ੍ਰਧਾਨ ਮੰਤਰੀ ਸਿੱਖਾਂ ਦੇ ਇਕੱਠ ਦੇ ਵਿੱਚ ਆ ਕੇ ਉਹਨਾਂ ਦੀ ਤਾਰੀਫ ਕਿਉਂ ਕਰਦਾ ਹੈ। ਤਕਲੀਫ ਇਸ ਗੱਲ ਦੀ ਆ, ਤਕਲੀਫ ਹੋਰ ਕੋਈ ਕਿਸੇ ਗੱਲ ਦੀ ਨਹੀਂ ਹੈਗੀ। ਹਾਂ, ਇੱਕ ਗੱਲ ਦੀ ਹੈਗੀ ਆ, ਜਿਹੜੀ ਟੈਂਟ ਵਾਲੀ ਗੱਲ ਦੀ ਤਕਲੀਫ ਹੈਗੀ ਆ ਜ਼ਰੂਰ, ਮੇਨ ਤਕਲੀਫ ਤਾਂ ਉਹੀ ਹੈ, ਪਰ ਫਿਰ ਵੀ ਉਹ ਇਕੱਠਿਆਂ ਹੁੰਦਿਆਂ ਨੂੰ, ਜੈਕਾਰੇ ਲੱਗਦਿਆਂ ਨੂੰ, ਚੜ੍ਹਦੀ ਕਲਾ ਦੇ ਨਾਅਰਿਆਂ ਨੂੰ, ਆਕਾਸ਼ ਗੂੰਜਦੇ ਬੋਲੇ ਸੋ ਨਿਹਾਲ ਦੇ ਨਾਅਰਿਆਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ ਸਾਡਾ ਰਿਸ਼ਤੇਦਾਰ। ਸੋ ਤੈਨੂੰ ਇਹ ਜਿਹੜੀ ਅਗਨੀ ਹੈ ਤੇਰੇ ਅੰਦਰ, ਜਿਹੜੀ ਤੈਨੂੰ ਜਲਨਬਾਜ਼ੀ ਹੈ ਸਿੱਖਾਂ ਦੇ ਖਿਲਾਫ, ਤੈਨੂੰ ਤਾਂ ਉਹੀ ਮੁਬਾਰਕ ਹੋਵੇ। ਅਸੀਂ ਹਮੇਸ਼ਾ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਆ, ਜਿਹਦੇ 'ਚ ਤੂੰ ਵੀ ਆ ਜਾਂਦਾ ਹੈ, ਤੇਰਾ ਮੋਦੀ ਵੀ ਆ ਜਾਂਦਾ ਹੈ, ਸਾਰੇ ਤੁਹਾਡੇ ਬੰਦੇ ਆ ਜਾਂਦੇ ਨੇ। ਜਦੋਂ ਅਸੀਂ ਕਹਿੰਦੇ ਆ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਇੱਥੋਂ ਸਾਡੀ ਅਰਦਾਸ ਸਮਾਪਤ ਹੁੰਦੀ ਹੈ। ਸੋ ਇਸ ਕਰਕੇ ਤੂੰ ਚਿੰਤਾ ਨਾ ਕਰਿਆ ਕਰ। ਇਸ ਵਾਰੀ 7 ਲੱਖ ਦਾ ਇਕੱਠ ਹੋਇਆ, ਗਾਹਾਂ ਨੂੰ 10 ਲੱਖ ਦਾ ਇਕੱਠ ਹੋਊਗਾ ਤੇ ਫੇਰ ਤੈਨੂੰ ਚੱਲਾਂਗੇ ਉੱਥੇ ਲੈ ਕੇ। ਫੇਰ ਤੂੰ ਟਰੂਡੋ ਨੂੰ ਹਰਾ ਲਈਂ, ਜਾਂ ਤਾਂ ਟਰੂਡੋ ਹੋ ਸਕਦਾ ਉਦੋਂ ਤੱਕ ਪ੍ਰਧਾਨ ਮੰਤਰੀ ਬਣ ਜੇ ਦੁਬਾਰਾ। ਜੇ ਗੌਰਵ ਆਰੀਆ ਉਹ ਨਾ ਬਣਿਆ ਫਿਰ ਗੋਲ ਪਰਨੇ ਵਾਲਾ ਜਗਜੀਤ ਸਿੰਘ ਆ ਜਾਊਗਾ, ਜਿਹਦਾ ਤੈਂ ਉਹਦਾ ਵੀ ਨਾਂ ਲੈ ਕੇ ਕਿਹਾ ਕਿ ਮੈਂ ਜਗਜੀਤ ਸਿੰਘ ਨੂੰ ਤਾਂ ਐਂ ਕਰ ਦੂੰ। ਉਹ ਭਲਿਆ ਮਾਨਸਾ, ਜੇ ਟਰੂਡੋ ਨਾ ਆਇਆ ਤਾਂ ਜਗਜੀਤ ਸਿੰਘ ਆਜੂ, ਉਹ ਸਿੱਧਾ ਹੀ ਗੋਲ ਪਰਨੇ ਵਾਲਾ। ਇਸ ਕਰਕੇ ਤੂੰ ਅਰਦਾਸ ਇਹੀ ਕਰਿਆ ਕਰ ਵੀ ਟਰੂਡੋ ਹੀ ਜਿੱਤ ਜੇ। ਤੁਹਾਡੇ ਵਰਗਾ ਚਿਹਰਾ ਮੋਹਰਾ ਤਾਂ ਹੈਗਾ। ਜੇ ਕਿਤੇ ਆ ਗਿਆ ਜਗਜੀਤ ਸਿੰਘ, ਫੇਰ ਤਾਂ ਕੈਨੇਡਾ ਸਿੱਧਾ ਹੀ ਖਾਲਸਿਆਂ ਦਾ ਹੋ ਜੂ। ਫੇਰ ਤਾਂ ਸਿੱਧੇ ਖਾਲਸੇ ਉੱਥੇ ਬੋਲੇ ਸੋ ਨਿਹਾਲ ਦੇ ਨਾਅਰੇ ਲਾਇਆ ਕਰਨਗੇ ਉਹਨਾਂ ਦੀ ਲੋਕ ਸਭਾ ਦੇ ਵਿੱਚ। ਹੁਣ ਦੋਨਾਂ ਦੇ ਵਿੱਚੋਂ ਆਉਣਾ ਤਾਂ ਇੱਕ ਨੇ ਹੀ ਆ, ਹੈਂ। ਸੋ ਇਸ ਕਰਕੇ ਤੂੰ ਬਸ ਐਂ ਬਣਿਆ ਰਹਿ ਤੇ ਦੇਖਦਾ ਰਹਿ ਤਮਾਸ਼ੇ ਸਿੰਘਾਂ ਦੀਆਂ ਚੜ੍ਹਦੀਆਂ ਕਲਾਂ ਦੇ ਨਜ਼ਾਰੇ। ਰੋਜ਼ ਨਵੀਂ ਤੋਂ ਨਵੀਂ ਤੈਨੂੰ ਖਬਰ ਅਸੀਂ ਦੇ ਦਿੰਨੇ ਆ ਤੇ ਤੂੰ ਨੱਚੀ ਚੱਲ। ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ। ਥੋੜ੍ਹੀ ਜਿਹੀ ਵਿਅੰਗ ਦੇ ਵਿੱਚ ਹੀ ਮੈਂ, ਕਿਉਂਕਿ ਉਹ ਜਿਹੋ ਜਿਹੀਆਂ ਗੱਲਾਂ ਦੇ ਕਾਬਲ ਨੇ ਨਾ, ਲਾਇਕ ਨੇ ਜੇ ਆਪਾਂ ਕਹਿ ਲਈਏ, ਉਹੋ ਜਿਹੀ ਉਹਨਾਂ ਨੂੰ ਸੁਣਾਈ ਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।